ਪਾਣੀ ਬੜਾ ਜ਼ਿਆਦਾ ਹੈ, ਕੋਈ ਇੱਥੇ ਪਹੁੰਚਦਾ ਨਹੀਂ, ਕੋਈ ਮੱਤ ਵਾਲਾ ਨਹੀਂ ਪਹੁੰਚਿਆ, ਕੋਈ ਸਰਕਾਰ ਦਾ ਪ੍ਰਬੰਧ ਹੀ ਨਹੀਂਗਾ। ਬਹੁਤ ਔਖੇ ਫਸੇ, ਕੋਈ ਮਾਲ ਦਾ ਨਹੀਂ, ਡੰਗਰ ਦਾ ਨਹੀਂ, ਕੋਈ ਚਾਰਾ ਨਹੀਂ, ਕੋਈ ਬੰਦੇ ਦਾ ਨਹੀਂ, ਜੀਆ ਜੰਤ ਦਾ ਕਿਸੇ ਨੂੰ ਫਿਕਰ ਨਹੀਂਗਾ।
ਤੇ ਸਰਕਾਰ ਤੇ ਕਹਿੰਦੀ ਸੀ ਆਪਾਂ ਕੁਕੜੀ ਦਾ, ਮੁਰਗੀ ਦਾ, ਸਾਰੀ ਚੀਜ਼ਾਂ ਦਾ ਮੁਆਵਜ਼ਾ ਦੇਵਾਂਗੇ।
ਬਿਆਨ ਹੀ ਦਿੰਦੇ ਆ ਨਾ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ।
ਹਾਂ,
ਮਾੜੀ ਸਰਕਾਰ ਗੰਦੀ ਆ, ਕਿਸੇ ਜਦੋਂ ਵਾਰ ਨਹੀਂ ਆਉਂਦੀ, ਕੋਈ ਪੁੱਛਦਾ ਨਹੀਂ, ਦੱਸਦਾ ਨਹੀਂ, ਕਿਸੇ ਕੰਮ ਦੀ ਸਰਕਾਰ ਨਹੀਂ ਗੀ।
ਆੜ੍ਹਤੀਏ ਪੈਸੇ ਪੂਸੇ ਦੇ ਦਿੰਦੇ ਤੁਹਾਨੂੰ ਕੋਈ ਜ਼ਿੰਦਗੀ ਦੀਆਂ ਜ਼ਰੂਰਤਾਂ ਵਾਸਤੇ?
ਆੜ੍ਹਤੀਏ ਜੀ ਸਾਡੇ ਨਾਲ ਹੀ ਆ, ਆੜ੍ਹਤੀਏ ਵਿਚਾਰੇ ਹੁਣ ਫਸੇ ਹੁੰਦੇ, ਉਹਨਾਂ ਨੂੰ ਦੇਣੇ ਹੀ ਪੈਂਦੇ ਥੋੜੇ ਬਾਲੇ, ਜੇ ਤੰਗੀ ਸ਼ੰਗੀ ਜੋ ਕਣਕਾਂ ਪੱਠਾ ਬੀਜਣ ਨੂੰ ਤਾਂ ਫਿਰ ਉਹ ਦਿੰਦੇ ਹੀ ਦਿੰਦੇ ਵਿਚਾਰੇ, ਮਾਰੀ ਕੁੱਟੀ ਦੇ ਰੋਂਦੇ ਗਲਾਂਦੇ, ਉਹ ਵੀ ਝਾੜ ਝੰਬ ਗਏ ਨਹੀਂ ਵੀ ਤੁਰਿਆ ਇੰਨੇ ਸੁੱਕ ਬਗੈਰ ਨੂੰ ਫੜ ਲਿਆਵਾਂਗੇ।
ਪਾਣੀ ਦਾ ਲਗਾਤਾਰ ਇਜ਼ਾਫਾ ਹੋਇਆ ਤਾਂ ਫਿਰੋਜ਼ਪੁਰ ਦਾ ਬੰਡਾਲਾ ਪਿੰਡ ਆ ਜਿਹੜਾ ਬੁਰੇ ਤਰੀਕੇ ਦੇ ਨਾਲ ਪਾਣੀ ਦੀ ਗ੍ਰਿਫਤ ਦੇ ਵਿੱਚ ਆ ਚੁੱਕਾ, ਤਾਂ 15 ਪਿੰਡ ਹੋਰ ਇਸ ਪਾਣੀ ਦੀ ਗ੍ਰਿਫਤ ਦੇ ਵਿੱਚ ਆਏ ਨੇ। ਤਾਂ ਇਸੇ ਨੂੰ ਲੈ ਕੇ ਸਾਡੇ ਨਾਲ ਬਜ਼ੁਰਗ ਸਾਹਿਬਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜਿਹੜੇ ਉਹਨਾਂ ਛੋਟੇ-ਛੋਟੇ ਪਿੰਡਾਂ ਦੇ ਵਿੱਚੋਂ ਹੋ ਕੇ ਆਏ ਨੇ, ਉੱਥੋਂ ਦੇ ਹਾਲਾਤ ਕੀ ਆ, ਗੱਲਬਾਤ ਕਰ ਲੈਣੇ। ਬਾਪੂ ਜੀ, ਕੀ ਹਾਲਾਤ ਆ ਉੱਥੋਂ ਜਿੱਥੋਂ ਤੁਸੀਂ ਆਏ ਹੋ, ਉੱਥੋਂ ਦੇ ਹਾਲਾਤ ਕੀ ਆ ਪਾਣੀ ਨੂੰ ਲੈ ਕੇ?
ਪਾਣੀ ਬੜਾ ਜ਼ਿਆਦਾ ਹੈ, ਕੋਈ ਇੱਥੇ ਪਹੁੰਚਦਾ ਨਹੀਂ, ਕੋਈ ਮੱਤ ਵਾਲਾ ਨਹੀਂ ਪਹੁੰਚਿਆ, ਕੋਈ ਸਰਕਾਰ ਦਾ ਪ੍ਰਬੰਧ ਹੀ ਨਹੀਂਗਾ।
ਹੂੰ
ਬਹੁਤ ਔਖੇ ਫਸੇ, ਕੋਈ ਮਾਲ ਦਾ ਨਹੀਂ, ਡੰਗਰ ਦਾ ਨਹੀਂ, ਕੋਈ ਚਾਰਾ ਨਹੀਂ, ਕੋਈ ਬੰਦੇ ਦਾ ਨਹੀਂ, ਜੀਆ ਜੰਤ ਦਾ ਕਿਸੇ ਨੂੰ ਫਿਕਰ ਨਹੀਂਗਾ।
ਹੂੰ
ਬਹੁਤ ਸਾਨੂੰ ਤਾਂ ਤੰਗੀ ਆਈ ਪਈ ਆ।
ਕਿਹੜੇ ਪਿੰਡ ਚੋਂ ਆਏ ਹੋ ਤੁਸੀਂ?
ਬੰਡਾਲਾ ਪਿੰਡ ਸਾਡਾ, ਰੋੜਾਂ ਵਾਲੀਆਂ ਬਸਤੀ ਵੱਜਦੀ ਆ।
ਤੇ ਹੁਣ ਜਿਹੜਾ ਤੁਸੀਂ ਛੋਟੇ-ਛੋਟੇ ਪਿੰਡਾਂ ਦੀ ਗੱਲ ਕਰਦੇ ਹੋ ਵੀ ਉਧਰ ਤੇ ਬਹੁਤੇ ਜ਼ਿਆਦੇ ਮਾੜੇ ਹਾਲਾਤ ਆ, ਤਾਂ ਉਹ ਕਿਹੜੇ ਪਿੰਡ ਨੇਗੇ?
ਧੀਰਾ ਘਰਾਂ ਦਾ ਕੋਈ ਹਾਲ ਨਹੀਂਗਾ, ਸਾਡੇ ਬੰਡਾਲੇ ਦਾ ਕੋਈ ਹਾਲ ਨਹੀਂ, ਬਹੁਤ ਮੰਦੀ ਹਾਲਤ ਹੋਈ ਪਈ ਆ।
ਹੂੰ ਹੂੰ
ਤੇ
ਕਿਹੜੀਆਂ ਸਮੱਸਿਆਵਾਂ ਉੱਥੇ?
ਕੋਈ ਸਮੱਸਿਆਵਾਂ ਸਭ ਕਾਹੇ ਦੀਆਂ ਹੀ ਆ, ਪਾਣੀ ਨਹੀਂ ਗਾ, ਪੱਠਾ ਨਹੀਂ ਗਾ, ਡੱਕਾ ਨਹੀਂ,
ਪੱਠਾ ਨਹੀਂ, ਡੱਕਾ ਨਹੀਂ, ਕੋਈ ਸ਼ੈ ਨਹੀਂ,
ਕੋਈ ਪਹੁੰਚਿਆ ਨਹੀਂ ਅਜੇ ਤਾਈਂ ਅਧਿਕਾਰੀ।
ਤੁਸੀਂ ਕਹਿੰਦੇ ਹੋ ਪੱਠਾ ਦੱਥਾ ਨਹੀਂ, ਤੇ ਫਿਰ ਡੰਗਰਾਂ ਨੂੰ ਪਾ ਕੀ ਰਹੇ ਹੋ ਤੁਸੀਂ ਇੱਥੇ?
ਕੁਛ ਨਹੀਂ, ਡੰਗਰ ਕੱਢ ਕੇ ਕਢਾ ਗਏ ਆ ਤੁਹਾਡੇ ਸਾਹਮਣੇ, ਹੁਣ ਬਾਹਰ ਛੱਡ ਗਏ।
ਕੁਛ ਵੀ ਨਹੀਂ। ਡੰਗਰ ਆ ਸਾਹਮਣੇ ਲੈ ਗਏ ਆ ਇੱਧਰ ਪਾਰ ਨੂੰ। ਹਾਂ,
ਕਿਹੜੇ ਪਾਸੇ ਲੈ ਕੇ ਜਾ ਰਹੇ ਹੋ?
ਇਹ ਆਮ ਚੱਕ ਵਾਲੇ ਰਾਹ ਨੂੰ ਜਾ ਕੇ ਜਾ ਰਹੇ, ਹਾਰ ਫਗਿਆਂ ਨੂੰ ਲੈ ਜਾਣ, ਕਿਸੇ ਦਾ ਲੈ ਜਾਣ, ਜਿੱਥੇ ਕਿਤੇ ਥਾਂ ਮਿਲੂ ਉੱਥੇ ਡੱਕਣਗੇ ਜਵਾਕ।
ਹੂੰ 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 ਕਿੰਨੇ ਕੁ ਪਿੰਡ ਆ ਜਿਹੜਾ ਪਾਣੀ ਦੀ ਮਾਰ ਦੇ ਵਿੱਚ ਆ ਗਏ ਆ?
ਪਾਣੀ ਦੀ ਮਾਰ ਹੇਠ 15-20 ਪਿੰਡ ਤਾਂ ਇੱਧਰ ਸਾਡੇ ਇਲਾਕੇ 'ਚ ਹੀ ਆਏ ਪਏ ਆ, ਤੇ ਬਾਕੀ ਪਾਸੇ ਪਤਾ ਕੋਈ ਨਹੀਂ ਕਿੰਨੇ ਕੁ ਹੋਣ।
ਤੇ ਲੀਡਰ ਸੋਸ਼ਲ ਮੀਡੀਆ ਤੇ ਫੋਟੋਆਂ ਖਿਚਵਾ ਖਿਚਵਾ ਕੇ ਪਾ ਰਹੇ, ਤੁਹਾਡੇ ਪਿੰਡ 'ਚ ਕੋਈ ਲੀਡਰ ਨਹੀਂ ਆਇਆ? ਕਿਸੇ ਨੇ ਮਦਦ ਨਹੀਂ ਕੀਤੀ ਤੁਹਾਡੀ?
ਕੋਈ ਲੀਡਰ ਨਹੀਂ ਸਾਡੇ ਪਿੰਡ ਦੇ ਵਿੱਚ ਆਇਆ ਕਿਸੇ ਰਕਮ ਦੀ ਮੱਤ ਦੇਣ, ਤੇ ਬਹੁਤ ਮੰਦੀ ਹਾਲਤ ਆ, ਬਹੁਤ ਮਤਲਬ ਕੋਈ ਲੀਡਰ ਨਹੀਂ ਪਹੁੰਚਿਆ, ਕੋਈ ਅਧਿਕਾਰੀ ਨਹੀਂ ਪਹੁੰਚਿਆ।
ਹਾਂ, ਤੁਸੀਂ ਨਹੀਂ ਗਏ ਕਿਸੇ ਲੀਡਰ ਕੋਲੇ?
ਅਸੀਂ ਵੀ ਕਿਸੇ ਕੋਲ ਨਹੀਂ ਗਏ ਜੀ।
ਹਾਂ,
20 ਦਿਨ ਹੋ ਗਏ ਪਾਣੀ ਚੜ੍ਹਦੇ ਨੂੰ। ਅੱਜ ਆ ਸਾਡੇ ਮਾੜਾ ਜਿਹਾ ਬੰਨ੍ਹ ਅਸੀਂ ਬਣਾਇਆ ਸੀ, ਉਹਦਾ ਅੜਤਲਾ ਹੈਗਾ ਸਾਨੂੰ, ਉਹ ਵੀ ਟੁੱਟ ਗਿਆ ਸਵੇਰ ਦਾ, ਉਹ ਵੀ ਖਤਮ ਹੋ ਗਈ ਗੱਲ।
ਇਸ ਤੋਂ ਪਹਿਲਾਂ 2023 ਚ ਹੜ੍ਹ ਆਇਆ ਸੀ, ਉਦੋਂ ਵੀ ਤੁਹਾਡੇ ਪਿੰਡ 'ਚ ਇਸੇ ਤਰ੍ਹਾਂ ਪਾਣੀ ਵਗਿਆ ਸੀ। ਹੁਣ ਫੇਰ ਇੱਕ ਸਾਲ ਛੱਡ ਕੇ ਫਿਰ ਪਾਣੀ ਆ ਗਿਆ। ਤੇ ਇਸ ਚੀਜ਼ ਨੂੰ ਲੈ ਕੇ ਕੀ ਸੋਚਦੇ ਹੋ? ਜਿਹੜੀ ਖੇਤੀ ਕਰਦੇ ਹੋ, ਠੇਕੇ ਤੇ ਜ਼ਮੀਨਾਂ ਲੈ ਕੇ ਵਾਹੀ ਕਰਦੇ ਹੋ, ਉਹ ਤਾਂ ਫਿਰ ਤਬਾਹ ਹੋ ਜਾਂਦੀ ਹੋਣੀ ਆ।
ਤਬਾਹ ਹੋ ਗਈ ਜੀ, ਹੋਇਆ ਬਿਰ ਗਈ ਆ ਤਬਾਹ, ਕੋਈ ਸਾਨੂੰ ਹਿੱਲਾ ਨਹੀਂ, ਕੋਈ ਕੁਛ ਮਿਲਦਾ ਨਹੀਂ, ਕੋਈ ਖਰਾਬਾ ਨਹੀਂ ਮਿਲਦਾ, ਪੈਸਾ ਨਹੀਂ ਮਿਲਦਾ। ਬੇਘਰੋਂ ਬੇਘਰ ਹੋਣ ਵਾਲੀ ਗੱਲ ਆ, ਦਿਹਾੜੀਆਂ ਕਰਨ ਵਾਲੀ ਬਣ ਗਈ ਹੁਣ ਤਾਂ।
ਹੂੰ
ਪਿਛਲੀ ਵਾਰ ਵੀ ਸਰਕਾਰ ਨੇ ਇੱਕ ਪੈਸਾ ਨਹੀਂ ਮੁਆਵਜ਼ਾ ਦਿੱਤਾ ਕਿਸੇ ਨੂੰ।
ਤੇ ਸਰਕਾਰ ਤੇ ਕਹਿੰਦੀ ਸੀ ਆਪਾਂ ਕੁਕੜੀ ਦਾ, ਮੁਰਗੀ ਦਾ, ਸਾਰੀ ਚੀਜ਼ਾਂ ਦਾ ਮੁਆਵਜ਼ਾ ਦੇਵਾਂਗੇ।
ਬਿਆਨ ਹੀ ਦਿੰਦੇ ਆ ਨਾ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ।
ਹਾਂ।
ਸੈਂਟਰ ਸਰਕਾਰ ਨੇ ਦਿੱਤਾ 7,500 ਰੁਪਈਆ, ਇਹ ਥੱਲੜੀ ਸਰਕਾਰ ਨੇ ਇੱਕ ਪੈਸਾ ਨਹੀਂ ਦਿੱਤਾ।
ਹੂੰ ਹੂੰ ਤੁਹਾਡੇ ਵਾਸਤੇ ਕੋਈ ਬਦਲਾਅ ਨਹੀਂ ਆਇਆ?
ਹਾਂ,
ਲੋਕ ਤੇ ਕਹਿੰਦੇ ਬਦਲਾਅ ਆ ਗਿਆ ਜੀ।
ਨਾ ਨਾ, ਕੋਈ ਬਦਲਾਅ ਨਹੀਂ ਆਇਆ ਸਾਡੇ ਵਾਸਤੇ।
ਹੂੰ
ਇਹ ਹੁਣ ਵੋਟਾਂ ਪੈਣਗੀਆਂ, ਫਿਰ ਬਦਲਾਅ ਦਾ ਪਤਾ ਲੱਗੂ ਨਾ।
ਹੂੰ
ਗਾਂਹ ਝਾੜੂ ਸਰਕਾਰ ਨਹੀਂ ਆਉਂਦੀ।
ਹਾਂ, ਕਿਹੜੀ ਆਊਗੀ?
ਹਾਂ,
ਕੀ ਲੱਗਦਾ ਕਿ ਕਿਹੜੀ ਸਰਕਾਰ ਆਊ ਜਿਹਦਾ ਕੋਈ ਨੁਮਾਇੰਦਾ ਤੁਹਾਡੀ ਆ ਕੇ ਸਾਰ ਲੈਂਦਾ ਇੱਥੇ?
ਸਾਰਿਆਂ ਨਾਲੋਂ ਵਧੀਆ ਜ਼ਿਮੀਂਦਾਰਾਂ ਵਾਸਤੇ ਤਾਂ ਅਕਾਲੀ ਦਲ ਵਧੀਆ ਸਾਰਿਆਂ ਨਾਲੋਂ,
ਹੂੰ
ਤੇ ਹੁਣ ਜ਼ਿਆਦਾ ਸੰਭਾਵਨਾ ਤਾਂ ਕਾਂਗਰਸ ਦੀ ਆ, ਕਾਂਗਰਸ ਹੋ ਸਕਦੀ ਆ ਜੀ।
ਹੂੰ
ਆ ਬਾਕੀ ਪੁਰਾਣਾ ਮੈਂਬਰ ਸਾਡਾ ਮੌਜੂਦਾ ਆ ਗਿਆ ਹੈ, ਕੋਈ ਇਹ ਗੱਲਾਂ ਦੋ ਚਾਰ ਕਰੂ ਤੁਹਾਡੇ ਨਾਲ ਆ।
ਹੂੰ ਤੇ ਬਾਪੂ ਜੀ, ਉੱਥੇ ਇੱਕ ਜਿਹੜੇ ਪਿੰਡਾਂ ਦੀ ਤੁਸੀਂ ਗੱਲ ਕਰ ਰਹੇ ਹੋ, ਛੋਟੇ ਛੋਟੇ ਪਿੰਡ ਨੀਵੀਂ ਜਗ੍ਹਾ ਦੇ ਵਿੱਚ ਵਸੇ ਹੋਏ ਆ, ਤਾਂ ਉੱਥੇ ਆਵਾਜਾਈ ਦਾ ਕੋਈ ਸਾਧਨ ਹੈਗਾ?
ਆ
ਕਿਸੇ ਨੇ ਕੋਈ ਜ਼ਰੂਰਤਮੰਦ ਵਾਸਤੇ ਕੋਈ ਦਵਾਈ ਲਿਆਉਣੀ ਆ, ਕੋਈ ਇਸਦਾਂ ਦਾ ਸੌਦਾ ਪੱਤਾ ਲਿਆਉਣਾ, ਕੋਈ ਹੈਗਾ ਸਾਧਨ ਉੱਥੇ?
ਕੋਈ ਦਵਾਈਆਂ ਤੇ ਚਲੋ ਆਉਣੇ ਆ ਤੇ ਗੁਰਦੁਆਰੇ ਘਲਾਏ ਆ ਨਾ, ਐਵੇਂ ਝੂਠ ਮਾਰ ਗਏ।
ਹੂੰ
ਦਵਾਈ ਵਾਲੇ ਆਉਂਦੇ ਆ, ਅੱਜ ਪਾਣੀ ਜ਼ਿਆਦਾ ਹੋ ਗਿਆ ਕਰਕੇ ਨਹੀਂ ਆਏ।
ਹੂੰ
ਹੋਰ ਨਹੀਂ ਕੋਈ ਪ੍ਰਬੰਧ ਕਿਸੇ ਰਕਮ ਦਾ ਹੀ ਨਹੀਂਗਾ ਉੱਥੇ।
ਦਵਾਈਆਂ ਵਾਲੇ ਉੱਥੇ ਫਿਰ ਡੂੰਘੇ ਪਾਣੀ 'ਚ ਕਿੱਦਾਂ ਜਾਂਦੇ?
ਨਹੀਂ, ਇੱਥੇ ਗੁਰਦੁਆਰੇ ਬਹਿੰਦੇ, ਇੱਥੋਂ ਜਿਹਨੂੰ ਕੋਈ ਲੋੜ ਪੈਂਦੀ ਆ ਕੇ ਲੈ ਜਾਂਦਾ।
ਤੇ ਜਿਹੜੇ ਉੱਥੇ ਪਿੰਡਾਂ ਵਾਲਿਆਂ ਨੂੰ ਲੋੜ ਪੈਂਦੀ ਉਹ ਤੇ ਉਹ ਫਿਰ ਇੱਥੇ ਕਿੱਦਾਂ ਆਉਂਦੇ ਆ?
ਉਹ ਤਾਂ ਬਹੁਤ ਔਖੇ ਹੋ ਗਏ ਜੀ, ਆਉਂਦੇ ਆ ਬਹੁਤ ਤੰਗੀ ਨਾਲ। ਹੁਣ ਤਾਂ ਦਵਾਈ ਵੀ ਮਿਲਣ ਨੂੰ ਫਤਿਹ ਅੱਜ ਤੋਂ ਦਾ ਕਿ ਅੱਜ ਤਾਂ ਕੋਈ ਸਾਧਨ ਬੇੜੀ ਬਣਦੀ ਆਊਗਾ ਕੋਈ ਉੱਤੇ ਭਾਵੇਂ ਕੋਈ ਆਵੇ, ਨਹੀਂ ਦਵਾਈ ਵਾਲਾ ਕੰਮ ਠੱਪ, ਦਵਾਈ ਵਾਲੇ ਵੀ ਕਿਸੇ ਨਹੀਂ ਆਉਣਾ।
ਹੂੰ ਹੂੰ ਜੇ ਉਹਨਾਂ ਦੀ ਸਰਕਾਰ, ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨੇ, ਕਿਸੇ ਅਧਿਕਾਰੀ ਨੇ ਨਹੀਂ ਲੈਣੀ, ਤੇ ਉਹਨਾਂ ਦੀ ਸਾਰ ਪਿੰਡਾਂ ਵਾਲਿਆਂ ਦੀ ਲਊਗਾ ਕੌਣ?
ਕਿਸੇ ਸਾਰ ਦੀ ਚਾਹੀਦੀ ਹੈ, ਕੋਈ ਹਾਲ ਨਹੀਂ ਗਾ। ਨਿਹਾਲਾ ਲੇਰਾ ਤੇ ਬਡਾਲਾ ਸਾਡਾ ਪਿੰਡ ਤਾਂ ਤਿੰਨ ਪਿੰਡ ਤੇ ਕਾਲੇ ਗਏ ਜੱਲੋਗੇ ਤਾਂ ਬਹੁਤ ਡੁੱਬੇ ਪਏ ਹਨ।
ਹੂੰ
ਕੋਈ ਇਹਨਾਂ ਪਿੰਡਾਂ ਦੇ ਵਿੱਚ ਆਇਆ ਨਹੀਂਗਾ ਬੰਦਾ, ਤੁਸੀਂ ਆਏ ਪਹੁੰਚੇ ਅੱਜ।
ਹੂੰ ਤਾਂ ਜਿਹੜੀ ਆਉਣ ਵਾਲੀ ਪੀੜ੍ਹੀ ਆ, ਆਪਣੇ ਬੱਚਿਆਂ ਨੂੰ ਲੈ ਕੇ, ਪੁੱਤ ਪੋਤਿਆਂ ਨੂੰ ਲੈ ਕੇ ਕੀ ਸੋਚਦੇ ਹੋ ਕਿ ਜੇ ਇਸੇ ਤਰ੍ਹਾਂ ਰਿਹਾ, ਜਿਹੜੀ ਖੇਤੀ ਕਰਦੇ ਹੋ ਉਹ ਵੀ ਕੁਦਰਤੀ ਆਫਤ ਦਾ ਸ਼ਿਕਾਰ ਹੋ ਜਾਂਦੀ ਆ, ਤਾਂ ਫਿਰ ਜਿਹੜੀ ਆਉਣ ਵਾਲੀ ਤੁਹਾਡੀ ਨਵੀਂ ਪੀੜ੍ਹੀ ਆ, ਪੁੱਤ ਪੋਤੇ, ਉਹ ਕੀ ਕਰਨਗੇ ਫਿਰ ਜੇ ਇੱਦਾਂ ਇਹੋ ਹਾਲ ਰਿਹਾ ਤੇ?
ਕਰਨਾ ਕੀ ਜੀ, ਅਸੀਂ ਤਾਂ ਮਹਾਰਾਜ ਦੇ ਗਾੜੀ ਹੱਥ ਜੋੜ ਕੇ ਬਹਿ ਜਾਈਦਾ ਵੀ ਚਲੋ ਐਰਕੀ ਨਹੀਂ ਗਾਂਹ ਹੋ ਜਾਊਗਾ।
ਹੂੰ
ਕਣਕ ਤੇ ਕੀ ਤਾਂ ਕੀ ਬਣਨਾ ਦਾ, ਅਸੀਂ ਤਾਂ ਜਿਉਂ ਜੰਮੇ ਸਾਡੇ ਨਾਲ ਤਾਂ ਇਹੋ ਹਾਲਤ ਹੀ ਰਹੀ ਆ
ਹੂੰ
ਵੀ ਇੱਕ ਦੇ ਸਮਾਂ ਦੋਹੀਂ ਸਾਲੀ ਲੱਗ ਗਿਆ ਕਿਤੇ ਰੁੜ ਗਿਆ, ਕਿਤੇ ਦੋਹੀਂ ਸਾਲੀ ਲੱਗ ਗਿਆ ਕਿਤੇ ਰੁੜ ਗਿਆ।
ਦਿਲ ਨਹੀਂ ਢਹਿੰਦਾ ਕਦੇ ਵੀ ਇਦਾਂ ਹੋ ਜਾਂਦਾ ਹਰ ਸਾਲ?
ਦਿਲ ਢਊਗਾ, ਦਿਲ ਢਊ ਤੇ ਕੀ ਕਰਾਂ, ਕਿੱਧਰ ਜਾਵਾਂਗੇ, ਪੈਲੀ ਦੱਥਾ ਛੱਡ ਕੇ, ਘਰ ਛੱਡ ਕੇ ਕਿੱਥੇ ਚੱਲ ਜਾਂਗੇ?
ਹੂੰ ਹੂੰ ਹੁਣ ਹੈਗਾ ਟਿਕਾਣਾ ਤੁਹਾਡਾ ਕੋਈ, ਕਿੱਥੇ ਜਾ ਸਕਦੇ ਹੋ?
ਕੋਈ ਟਿਕਾਣਾ ਨਹੀਂ, ਅਸੀਂ ਘਰਾਂ 'ਚ ਹੀ ਰਹਿਣਾ, ਘਰ ਨਹੀਂ ਛੱਡਣੇ, ਭਾਵੇਂ ਰੁੜ ਜਾਈਏ, ਡੁੱਬ ਜਾਈਏ, ਮਰ ਜਾਈਏ।
ਹੂੰ ਉਹ ਤਾਂ ਵੈਸੇ ਪਰਿਵਾਰ ਵਾਲੇ ਕਹਿੰਦੇ ਵੀ ਘਰ ਛੱਡ ਕੇ ਆਪਾਂ ਕਿਤੇ ਹੋਰ ਚੱਲ ਜਾਈਏ।
ਕੋਈ ਪਰਿਵਾਰ ਵਾਲਾ ਨਹੀਂ ਕਹਿੰਦਾ ਕਿੱਥੇ ਜਾਵਾਂਗੇ ਘਰ, ਪਰਿਵਾਰ ਵਾਲੇ ਤਾਂ ਕਹਿੰਦੇ ਆ, ਅਸੀਂ ਆਖਦੇ ਆ ਵੀ ਨਹੀਂ ਅਸੀਂ ਤਾਂ ਪਹਿਲਾਂ ਜੰਮੇ ਵਾਲੇ ਹੀ ਇੱਥੇ ਪਾਸੇ ਕਿੱਥੇ ਜਾ ਕੇ ਕੀ ਪਤਾ ਕਿਹੋ ਜਿਹਾ ਟਿਕਾਣਾ ਮਿਲਣਾ, ਇਦੋਂ ਭੈੜਾ ਮਿਲਣਾ ਕਿ ਚੰਗਾ ਮਿਲਣਾ।
ਹੂੰ ਮਤਲਬ ਤੁਸੀਂ ਕਹਿੰਦੇ ਵੀ ਆਪਦੀ ਜਨਮ ਭੂਮੀ ਨਹੀਂ ਛੱਡਣੀ।
ਜਨਮ ਭੂਮੀ ਨਹੀਂ ਛੱਡਣੀ, ਮਰ ਜਾਂਗੇ ਗੱਡੀ ਦੇ ਮਿਲੇ ਰੁੜ ਜਾਂਗੇ ਤਾਂ ਹੋਰ ਕੀ ਹੋਊ ਫਿਰ।
ਹੂੰ ਤੇ ਸਰਕਾਰ ਤੇ ਜਾਂ ਪ੍ਰਸ਼ਾਸਨ ਤੇ ਜਾਂ ਸਰਕਾਰ ਤੇ ਕਿਸੇ ਤਰ੍ਹਾਂ ਦਾ ਕੋਈ ਗਿਲਾ ਹੈਗਾ ਆ ਕਿ ਉਹ ਸਾਡੀ ਸਾਰ ਨਹੀਂ ਲੈਂਦੇ, ਸਾਡੀ ਪੁੱਛ ਪੜਤਾਲ ਨਹੀਂ ਕੋਈ ਕੀਤੀ ਜਾਂਦੀ?
ਆਹ ਸੰਗਤਾਂ ਆਈਆਂ ਸਾਡੀਆਂ ਦਰਿਆ ਦੇ ਉੱਤੋਂ। ਆ ਜਾਓ, ਉਤਰਿਓ ਉਤਰਿਓ
ਕਿਸੇ ਸਰਕਾਰ ਦੇ ਕਿਤੇ ਪ੍ਰਸ਼ਾਸਨ ਤੇ ਗਿਲਾ ਹੈਗਾ?
ਜੀ। ਗਿਲਾ ਗੁੱਸਾ ਤੇ ਹੈਗਾ ਹੀ, ਹੁਣ ਸਰਕਾਰ ਨੂੰ ਕੀ ਆਖ ਸਕਦੇ? ਇਹੋ ਹੀ ਆਖ ਸਕਦੇ ਵੀ ਮਾੜੀ ਸਰਕਾਰ, ਗੰਦੀ ਆ, ਕਿਸੇ ਜਦੋਂ ਵਾਰ ਨਹੀਂ ਆਉਂਦੀ, ਕੋਈ ਪੁੱਛਦਾ ਨਹੀਂ, ਦੱਸਦਾ ਨਹੀਂ। ਅਸੀਂ ਤਾਂ ਇਹੋ ਹੀ ਆਖਣਾ, ਕਿਸੇ ਕੰਮ ਦੀ ਸਰਕਾਰ ਨਹੀਂ ਗੀ, ਗੰਦੀ ਬਿੱਲੀ ਸਰਕਾਰ ਆ ਜਿਹੜੀ ਆਈ ਆ।
ਹੂੰ ਹਾਂ, ਦੂਜੀਆਂ ਸਰਕਾਰਾਂ ਵੇਲੇ ਵੀ ਹੜ੍ਹ ਆਉਂਦੇ ਹੁੰਦੇ ਸੀ ਤੁਹਾਡੇ,
ਹਾਂਜੀ, ਹੜ੍ਹ ਆਉਂਦੇ ਸੀ ਦੂਜੀਆਂ ਸਰਕਾਰਾਂ ਵੇਲੇ, ਆਉਂਦੇ ਹੀ ਰਹੇ ਜਿੰਨੀਆਂ ਬਣਦੀਆਂ ਰਹੀਆਂ, ਕਿਤੇ ਘੱਟ ਆ ਗਿਆ, ਕਿਤੇ ਵੱਧ ਆ ਗਿਆ ਕਿਤੇ।
ਉਹ ਸਾਰ ਲੈਣ ਪਹੁੰਚ ਜਾਂਦੇ ਤੁਹਾਡੀ, ਉਹ ਸਾਰ ਲੈਂਦੇ ਸੀ ਤੁਹਾਡੀ?
ਆਹੋ ਜੀ, ਇੱਕ ਸਾਲ ਸਾਨੂੰ ਮੁਆਵਜ਼ਾ ਠੀਕ ਮਿਲ ਗਿਆ ਸੀ, ਕਾਂਗਰਸ ਦੀ ਸਰਕਾਰ ਸੀ।
ਹਾਂ।
ਕਦੋਂ ਸੀ ਉਦੋਂ ਜਿਹੜਾ ਮਿਲਿਆ?
ਪਿਛਲੀ ਵਾਰ ਅਸੀਂ
ਹੂੰ
ਨਾ ਪਿਛਲੀ ਵਾਰ ਨਹੀਂ, ਚੌਥਾ ਪੰਜਵਾਂ ਸਾਲ ਹੋ ਗਿਆ ਗੱਲ ਨੂੰ,
ਆਹੋ ਪਿਛਲੀ ਸਰਕਾਰ ਕਾਂਗਰਸ ਦੀ,
ਕਾਂਗਰਸ ਦੀ ਸਰਕਾਰ।
ਕਾਂਗਰਸ ਦੀ ਸਰਕਾਰ, ਉਦੋਂ ਸਾਨੂੰ ਮੁਆਵਜ਼ਾ ਮਿਲ ਗਿਆ ਠੀਕ, ਸਹੀ ਤਰੀਕੇ ਨਾਲ, ਨਹੀਂ ਤੇ ਮੁਆਵਜ਼ਾ ਨਹੀਂ ਮਿਲਿਆ।
ਹੂੰ ਹੂੰ ਹੂੰ
ਪਿਛਲੀ ਵਾਰੀ ਸਾਡਾ 6800 ਆਇਆ ਸੀ, ਉਹਦੇ ਵਿੱਚੋਂ ਮੈਨੂੰ ਸ਼ੱਕ ਹੈ ਵੀ ਸਾਨੂੰ 6000 ਮਿਲਿਆ ਉਹ ਕਿਸੇ ਨੂੰ, ਨਹੀਂ ਤੇ ਨਹੀਂ ਮਿਲਿਆ, ਅੱਧਿਆਂ ਨੂੰ ਤਾਂ ਮਿਲਿਆ ਹੀ ਨਹੀਂ।
ਤੁਹਾਡੇ ਜਿਹੜੇ ਬੱਚੇ ਉਹ ਵੀ ਖੇਤੀ ਕਰਦੇ ਤੁਹਾਡੇ ਵਾਂਗ?
ਸਭ ਖੇਤੀ ਕਰਦੇ, ਕੋਈ ਬਾਹਰ ਅੰਦਰ ਨਹੀਂ ਗਿਆ, ਕਿਸੇ ਵਿਰਲੇ ਦਾ ਗਿਆ, ਦੂਜੇ ਸਭ ਇੱਥੇ ਹੀ ਆ।
ਹੂੰ ਤੇ ਜਿਹੜਾ ਕਿਉਂਕਿ ਜਿਹੜਾ ਜ਼ਿਮੀਂਦਾਰ ਹੁੰਦਾ ਹੈ ਉਹਦੀ ਓਟ ਹੈ ਜਿਹੜਾ ਆੜ੍ਹਤੀਏ ਤੇ ਹੁੰਦੀ ਹੈ, ਆੜ੍ਹਤੀਏ ਪੈਸੇ ਪੂਸੇ ਦੇ ਦਿੰਦੇ ਤੁਹਾਨੂੰ ਕੋਈ ਜ਼ਿੰਦਗੀ ਦੀਆਂ ਜ਼ਰੂਰਤਾਂ ਵਾਸਤੇ?
ਆੜ੍ਹਤੀਏ ਜੀ ਸਾਡੇ ਨਾਲ ਹੀ ਆ, ਆੜ੍ਹਤੀਏ ਵਿਚਾਰੇ ਹੁਣ ਫਸੇ ਹੁੰਦੇ, ਉਹਨਾਂ ਨੂੰ ਦੇਣੇ ਹੀ ਪੈਂਦੇ ਥੋੜੇ ਬਾਲੇ, ਜੇ ਤੰਗੀ ਸ਼ੰਗੀ ਜੋ ਕਣਕਾਂ ਪੱਠਾ ਬੀਜਣ ਨੂੰ ਤਾਂ ਫਿਰ ਉਹ ਦਿੰਦੇ ਹੀ ਦਿੰਦੇ ਵਿਚਾਰੇ, ਮਾਰੀ ਕੁੱਟੀ ਦੇ ਰੋਂਦੇ ਗਲਾਂਦੇ।
ਹੂੰ
ਉਹ ਵੀ ਝਾੜ ਝੰਬ ਗਏ ਨਹੀਂ ਵੀ ਤੁਰਿਆ ਇੰਨੀਆਂ ਸੁੱਕ ਬਗੈਰ ਨੂੰ ਫੜ ਲਿਆਵਾਂਗੇ, ਤੇ ਮਾਰੀ ਦੇ ਦੇਣੇ ਉਹਨਾਂ ਨੂੰ, ਫਸੇ ਹੁੰਦੇ ਆ, ਖੁਸ਼ੀ ਹੋ ਗਏ ਵੀ ਨਹੀਂ ਦਿੰਦੇ।
ਹੂੰ ਹੂੰ
ਹੁਣ ਜੋ ਖਰਚਾ ਝੋਨੇ ਦਾ ਆਇਆ ਉਹ ਸਾਰਾ ਕਣਕ ਤੇ ਪੈਣਾ,
ਹਾਂ, ਸਭ ਆੜ੍ਹਤ ਦਾ ਹੀ ਆ,
ਹੂੰ
ਤੇ ਉਹ ਕਣਕ ਤੇ ਉਹਨਾਂ ਨੂੰ ਦੇਣਾ ਹੀ ਪੈਣਾ ਵੀ ਚੱਲ ਕਣਕ ਤੋਂ ਕੁਛ ਨਾ ਕੁਛ ਲੈਣਗੇ।
ਹੂੰ ਤੇ ਜੇ ਇਹੋ ਹਾਲ ਰਿਹਾ ਫਿਰ ਮੈਨੂੰ ਲੱਗਦਾ ਵੀ ਆੜ੍ਹਤੀ ਵੀ ਕਿਤੇ ਨਾ ਕਿਤੇ ਜਵਾਬ ਦੇ ਜਾਣਗੇ।
ਇਹ ਚੀਜ਼ ਜਵਾਬ ਦੇਣਾ ਹੀ ਦੇਣਾ ਆੜਤੀਆਂ ਜਵਾਬ।
ਦੇ ਜਾਣਗੇ ਜੀ, ਦੇ ਜਾਣਗੇ।
ਹਾਂ।
ਬਹੁਤ ਫਰਕ ਪੈ ਗਿਆ ਅੱਗੇ ਨੂੰ, ਬਹੁਤ ਘੱਟ ਦੇਣ ਡਏ ਵੀ ਆੜ੍ਹਤੀਏ ਵਿੱਚ ਸਮਾਂ, ਨਹੀਂ ਤੇ ਤੁਰਿਆ ਜਾਂਦਾ ਸ਼ੈ ਫੜ ਲਈਦੀ, ਜਿਵੇਂ ਸਮਾਂ ਮਾੜਾ ਆਉਂਦਾ ਇੱਦਾਂ ਉਹ ਆਂਹਦੇ ਤੁਸੀਂ ਤਾਂ ਮਰੇ ਮਰੇ ਨਾਲ ਸਾਨੂੰ ਤਾਂ ਨਾ ਮਾਰੋ।
ਹੂੰ ਹੂੰ
ਇਹ ਹਾਲਤ ਬਣੀ ਵੀ ਆ।
ਮਤਲਬ ਜਿਹੜਾ ਤੁਹਾਨੂੰ ਇਸ ਵੇਲੇ ਕਿਹੜੀ ਚੀਜ਼ ਦੀ ਲੋੜ ਆ ਜਿਸ ਚੀਜ਼ ਨੂੰ ਲੈ ਕੇ ਮਦਦ ਵਾਸਤੇ ਅਪੀਲ ਕੀਤੀ ਜਾ ਸਕਦੀ ਆ?
ਚੀਜ਼ ਦੀ ਜੀ ਐਵੇਂ ਆ, ਮਾਲ ਡੰਗਰ ਦਾ ਕੋਈ ਪ੍ਰਬੰਧ ਪੱਠੇ ਡੱਕੇ ਦਾ ਚਾਹੀਦਾ, ਕੋਈ ਅਜੀਆਂ ਤੇ ਚਾਹੀਦਾ ਕੋਈ, ਚਲੋ ਜੋ ਪਿੰਡ ਦੇ ਨਾਲ ਜੋ ਜਿਸ ਤਰ੍ਹਾਂ ਚੱਲਦਾ, ਜੇ ਕੋਈ ਸਰਕਾਰ ਚਲਾਵੇ ਕੰਮ ਕੋਈ ਵੀ ਮਦਦ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਹੁਣ ਪਾਣੀ 'ਚ ਤਾਂ ਨਿਕਲ ਨੂੰ ਰਹੇ ਜੀ ਚਾਰ ਜੀ ਦੇ ਉਹ ਘਰੇ ਰਹਿਣੇ ਆ।
ਹੂੰ ਅੱਗੇ ਵੀ ਮਦਦ ਸਰਕਾਰ ਹੀ ਕਰਦੀ ਰਾਸ਼ਨ ਰੂਸ਼ਨ ਪੱਠਿਆਂ ਨੂੰ ਲੈ ਕੇ?
ਨਹੀਂ ਜੀ, ਪਿਛਲੀ ਵਾਰੀ ਕਿਸੇ ਸਰਕਾਰ ਨਹੀਂ ਕੀਤੀ, ਕਿਸੇ ਕੁਛ ਨਹੀਂ ਕੀਤਾ, ਪਿੰਡਾਂ ਵਾਲੇ ਕਰਦੇ ਰਹੇ, ਸਾਡੀ ਬਹੁਤ ਮਦਦ ਕੀਤੀ ਆ, ਇਹ ਸੁੱਕੇ ਪਿੰਡ ਸੀ।
ਹੂੰ ਤੇ ਹੁਣ ਹੈਗੀ ਉਮੀਦ ਸਰਕਾਰ ਤੇ ਜਾਂ ਫਿਰ ਉਹਨਾਂ ਲੋਕਾਂ ਤੇ ਹੀ ਆ?
ਕੋਈ ਕਿਸੇ ਤੇ ਵੀ ਉਮੀਦ ਨਹੀਂ, ਅਸੀਂ ਤਾਂ ਲਾਈ ਆ ਪਿੰਡਾਂ ਵਾਲਿਆਂ ਵੀ ਇੱਕ ਨਹੀਂ ਕਰਕੇ ਕਿੰਨਾ ਕੁ ਚਿਰ ਕਰਨਗੇ ਵਿਚਾਰੇ ਉਹ।
ਹੂੰ
ਸਰਕਾਰ ਤੇ ਹੀ ਆਸ ਹੈ, ਸਰਕਾਰ ਹੈ ਜੇ ਕਰੂਗੀ ਤੇ ਕਰਦੇ ਨੇ, ਕਰੂਗੀ ਤੇ ਉਹਦੀ ਖੁਸ਼ੀ ਫਿਰ।
ਹੂੰ ਫਿਰ ਹੁਣ ਓਟ ਕੀਤੇ ਟਿਕਾ ਕੇ ਬੈਠੇ ਹੋ ਤੁਸੀਂ?
ਉਹ ਅਸੀਂ ਤਾਂ ਅਕਾਲ ਪੁਰਖ ਦੇ ਤਗਾਈ ਬਾਬੇ ਵੀਰ ਸਿੰਘ ਤੇ ਉਸੇ ਹੀ ਆ ਬੰਨੇ ਲਾਉਣਾ।
ਹੂੰ
ਹਾਂਜੀ, ਕੋਈ ਸਾਨੂੰ ਕਿਸੇ ਦਾ ਆਸਰਾ ਨਹੀਂ, ਕੋਈ ਓਟ ਨਹੀਂ।
ਇਹ ਪੰਜਾਬ ਦੇ ਉਹ ਸਿਦਕੀ ਲੋਕ ਆ ਜਿਹੜੇ ਹੜ੍ਹਾਂ ਦੀ ਮਾਰ ਦੇ ਹੇਠ ਆ ਜਾਂਦੇ ਨੇ ਔਰ ਇਸੇ ਨੂੰ ਲੈ ਕੇ ਗੱਲਬਾਤ
ਕਰ ਲਾ ਗੱਲਾਂ ਤੋਂ ਕਰਨੀਆਂ ਹੋਵੇ ਪਿੰਡ ਵਾਸਤੇ।
ਫਾਇਦਾ ਨਹੀਂ, ਕੋਈ ਫਾਇਦਾ ਹੋਵੇ ਤਾਂ ਬੰਦਾ।
ਕੀਤੀ ਆ। ਬਾਈ ਜੀ, ਤੁਸੀਂ ਵੀ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਇਸੇ ਪਿੰਡ ਦੇ ਹੀ।
ਕੀ ਲੱਗਦਾ ਕਿ ਆ ਜਿਹੜੀ ਨਵੀਂ ਮੁਸੀਬਤ ਆ ਗਈ, ਪਹਿਲਾਂ ਵੀ ਆਉਂਦੀਆਂ ਸੀ, ਇਸ ਵਾਰ ਫੇਰ ਆ ਗਈ ਆ, ਤਾਂ ਕੀ ਸੋਚਦੇ ਹੋ ਇਹਨਾਂ ਚੀਜ਼ਾਂ ਨੂੰ ਲੈ ਕੇ?
ਇਹਨਾਂ ਚੀਜ਼ਾਂ ਨੂੰ ਜ਼ਿਮੀਂਦਾਰ ਦਾ ਘਾਟੇ ਦਾ ਸਮਾਂ ਹੈ। ਕੋਈ ਸਰਕਾਰਾਂ ਕੋਈ ਵੀ ਆ ਬੰਦਾ ਤੁਰਦਾ, ਹੁਣ ਤੂੰ ਆਇਆ ਕਹਿਣਾ ਕਿਸੇ ਦੇ ਸਾਰ ਲੈਣੀ ਆਇਆ ਵੀ ਚਲੋ ਮੈਂ ਜਾਵਾਂ, ਕੋਈ ਦੁਨੀਆ ਦਾ ਪਤਾ ਲੱਗੇ।
ਤੇ ਜਿਹੜੇ ਲੋਕਾਂ ਨੂੰ ਤੁਸੀਂ ਵੋਟਾਂ ਦੇ ਕੇ ਚੁਣਿਆ ਤੇ ਉਹ ਮੰਤਰੀ ਸੰਤਰੀ ਨਹੀਂ ਗੇੜੇ ਮਾਰਦੇ ਤੁਹਾਡੇ ਪਿੰਡ 'ਚ?
ਉਹ ਮੰਤਰੀ ਤਾਂ ਹੈਗਾ ਹੀ ਨਹੀਂ, ਉਹਦਾ ਖਰੇ ਕੀਤਾ ਕਦੋਂ ਦੇ ਮਰੇ ਹੋਣਗੇ ਤੇ ਕਦੋਂ ਦੇ ਰੁੜ ਗਏ। ਜੇ ਜਿਉਂਦੇ ਹੁੰਦੇ ਤਾਂ ਕਹਿੰਦੇ ਕਿਤੇ ਨਾ ਕਿਤੇ ਤਾਂ ਮਰਿਆ ਬੰਦਾ ਵੀ ਛੇਤੀ ਕੀਤੇ ਇੰਨੀ ਜਨਤਾ ਦੀ ਸਾਰ ਲੈ ਲੈਂਦਾ ਵੀ ਮੈਨੂੰ ਏਡੇ ਚਾਵਾਂ ਨਾਲ ਮੁਲਕ ਨੇ ਬਣਾਇਆ ਤੇ ਮੈਂ ਕੋਈ ਨਾ ਕੋਈ ਤਾਂ ਸਾਰ ਲਵਾਂ। ਇਹ ਤੋਂ ਵੱਧ ਹੋਰ ਸਾਡੇ ਤੇ ਕੀ ਮੁਸੀਬਤ ਹੋਣੀ? ਇਹ ਤੋਂ ਵੱਧ ਅਸੀਂ ਸਰਕਾਰ ਨੂੰ ਚੁੱਲ੍ਹੇ ਹੀ ਤਾਂ ਪਾਉਣਾ ਨਹੀਂ।
ਜਦੋਂ ਛੋਟੇ ਛੋਟੇ ਜਵਾਕਾਂ ਵੱਲ ਵੇਹਣੇ ਹੋ ਤਾਂ ਕਿਤੇ ਨਾ ਕਿਤੇ ਮਨ ਤੇ ਢੈਂਦਾ ਹੋਊ ਨਾ ਵੀ ਜਿਨ੍ਹਾਂ ਨੂੰ ਵੋਟਾਂ ਦੇ ਕੇ ਚੁਣਿਆ।
ਛੋਟੇ ਜਵਾਕਾਂ ਦਾ ਕੀ, ਆਪਦਾ ਮਨ ਢੱਠਾ ਪਿਆ, ਮਹੀਨਾ ਮਹੀਨਾ ਹੋ ਗਿਆ ਆੜ੍ਹਤੀਆਂ ਨਾਲੋਂ ਸੰਪਰਕ ਟੁੱਟੇ ਆ। ਤੇ ਕਿਸੇ ਸਰਕਾਰ ਦਾ ਇਹ ਨਹੀਂ ਵੀ ਕੋਈ ਡੰਗਰਾਂ ਦਾ ਚਾਰਾ ਚਾਹੇ ਕਿਸੇ, ਹੁਣ ਮੰਨ ਕੇ ਚੱਲ ਇੱਥੇ ਜੇ ਦੁੱਧ ਦਿੰਦਾ ਵੀ ਹੋਊ ਡੰਗਰ ਤੇ ਦੁੱਧ ਪਾ ਕੇ ਕਾਹਤੇ ਆਊ? ਕਦੇ ਇਸ ਤਰ੍ਹਾਂ ਨਹੀਂ ਹੋਇਆ ਸਾਡੇ, ਇੰਨਾ ਚਿਰ ਹੋ ਗਿਆ, ਅੱਗੇ ਵੀ ਪਾਣੀ ਆਉਂਦੇ, ਪਰ ਇਹ ਸਰਕਾਰ ਦਾ ਤਾਂ ਬੇੜਾ ਹੀ ਗਰਕ ਹੋ ਗਿਆ। ਇਹ ਤਾਂ ਕਿਤੇ ਐਵੇਂ ਭੁਲੇਖੇ 'ਚ ਆਉਣਾ, ਕਿਤੇ ਦੁਨੀਆ ਦੇ ਕਾਬੂ ਆ ਜੇ ਵੀ ਜੋ ਇਹਨਾਂ ਪਿੰਡਾਂ ਦਾ ਸੋਚਿਆ ਤੇ ਜਨਤਾ ਦਾ ਸੋਚਿਆ ਭੁੱਲਣਾ ਹੀ ਨਹੀਂਗਾ।
ਜਿਹੜੀ ਉਮੀਦ ਨਾਲ ਤੁਸੀਂ ਇਸ ਸਰਕਾਰ ਨੂੰ ਵੋਟਾਂ ਪਾਈਆਂ, ਉਹ ਉਮੀਦਾਂ ਦੇ ਖਰੇ ਨਹੀਂ ਉਤਰੇ।
ਉਹ ਤਾਂ ਜਿਸ ਤਰ੍ਹਾਂ ਦੇ ਇਹਨਾਂ ਕੀਤੀ, ਇਸ ਤਰ੍ਹਾਂ ਦਾ ਪਹਿਲਾਂ ਨਹੀਂ ਸੀ ਕਿਤੇ। ਜਦੋਂ ਅੱਤਵਾਦ ਚ ਕੋਈ ਹੁੰਦੇ ਨਾ, ਉਦੋਂ ਨਹੀਂ ਆਸ ਜਿਹੜਾ ਕੰਮ ਇਹਨਾਂ ਕੀਤਾ। ਖਰੇ ਕਦੋਂ ਦੇ ਉਡੀਕਦੇ ਵੀ ਅਸੀਂ ਬਣਾਂਗੇ ਤੇ ਅਸੀਂ ਇਹ ਕੰਮ ਕਰਾਂਗੇ। ਕਿਤੇ ਇੱਕ ਅੱਧਾ ਮੰਤਰੀ ਵੀ ਚਲੋ ਮਰ ਗਿਆ ਕੁੜੀ ਹੋਵੇ, ਜਿੰਨੇ ਜਿਤਾਏ ਸਾਰੇ ਇੱਕੇ ਅਰਥ ਨਹੀਂ ਮਰ ਗਏ। ਕੋਈ ਨਾ ਕੋਈ ਤਾਂ ਇਲਾਕੇ ਦਾ ਕੋਈ ਜਾਗਦਾ ਜਗਾਉਂਦਾ ਤੁਰ ਹੀ ਪੈਂਦਾ, ਕਿਤੇ ਰੇੜਦਾ ਉਡਾਉ ਆ ਜਾਂਦਾ ਬੰਦਾ ਵੀ ਚਲੋ ਯਾਰ ਕੀ ਆ।
ਤੁਹਾਡੇ ਕੋਈ ਵੀ ਨਹੀਂ ਆਇਆ
ਨਾ। ਇਹਦਾ ਐਂ ਜਿਵੇਂ ਖਰੇ ਕੀ ਕਦੇ ਅਜੇ ਤੱਕ ਇਹਨਾਂ ਇਹ ਕੰਮ ਕੀਤਾ ਹੀ ਨਹੀਂ ਸੀ ਵੀ ਮੰਤਰੀਆਂ ਵਾਲਾ ਇਹ ਘਰ ਤਾਂ ਹੈਗਾ ਨਹੀਂ ਵੀ ਚੱਲ ਰਮਾਨਾ ਆਪਦਾ ਕੰਮ ਕੀਤਾ ਤੇ ਦੋ ਜੀ ਸੰਭਾਲ, ਇਹ ਤਾਂ ਆਪਦੇ ਜੀ ਨਹੀਂ ਸੰਭਾਲਣ ਜੋਗਾ। ਛੋਕਰੀ ਹਵਾ ਨੇ ਗਾਂਹ ਕੀ ਕਰਨਾ। ਇਹਦਾ ਜਨਤਾ ਸਾਡੀ ਉਹ ਹੀ ਜਿੰਨਾ ਕੋਈ ਵੀ ਭਾਊ ਜੀ ਕੋਈ ਰੁੱਖ ਲਾਉਣਾ ਚਾਹੇ ਕੋਈ ਲਾਉਣਾ ਨਾ, ਆਪਾਂ ਮੁੱਢ ਵੇਹਨੇ ਇਹਦਾ ਵੀ ਮੁੱਢ ਉੱਤੇ ਪਰਾਂਬਲਾ ਭਾਰ ਚੁੱਕ ਲੈਣਗੀਆਂ। ਮੁਲਕ ਨੇ ਤਾਂ ਨਾ ਵੇਖਿਆ ਮੁੱਢ ਤੇ ਨਾ ਵੇਖਿਆ ਕੁਛ, ਚੱਲੀ ਮਗਰ ਭੱਲੀ। ਪਰ ਸਾਡੇ ਪੰਜਾਬ ਨਾਲ ਹੋਣੀ ਵੀ ਐਵੇਂ ਚਾਹੀਦੀ।
ਇਹਨਾਂ ਦੀਆਂ ਅੱਖਾਂ ਵੀ ਰੁੜ ਗਈਆਂ, ਫੇਰ ਹੀ ਉਗੜਦੀਆਂ। ਇਹਨਾਂ ਨੂੰ ਕੋਈ ਆਖੀ ਦੀ ਸਮਝ ਨਹੀਂ ਵੀ ਜਾਂ ਇੱਕ ਕਿਵੇਂ ਦਾ ਬੰਦਾ ਕਿਵੇਂ ਦਾ ਨਾ, ਸਾਰੀ ਉਮਰ ਤੋਂ ਚੁਟਕਲੇ ਗਾਉਂਦਾ ਰਿਹਾ, ਉਹਨੂੰ ਕੀ ਸਾਰਾ ਵੀ ਇਹ ਜਨਤਾ ਕਿਵੇਂ ਚਲਾਉਣੀ।
ਪੰਜਾਬੀਆਂ ਬਾਰੇ ਲੋਕ ਇਹ ਕਹਿੰਦੇ ਵੀ ਜਦੋਂ ਇਦਾਂ ਦੀ ਆਫਤ ਆਉਂਦੀ ਹੈ, ਲੀਡਰ ਨਹੀਂ ਆਉਂਦੇ, ਲੋਕ ਵਿਰੋਧ ਕਰਦੇ, ਪਰ ਜਦੋਂ ਵੋਟਾਂ ਆਉਂਦੀਆਂ ਉਦੋਂ ਉਹਨਾਂ ਪਾਰਟੀਆਂ ਦੇ ਝੰਡੇ ਫਿਰ ਚੁੱਕ ਲੈਣੇ ਇਹਨਾਂ ਨੇ।
ਉਹ ਝੰਡੇ ਪੰਜਾਬ ਸਾਡਾ ਘੱਟ ਹੀ ਜੀ ਤਦ ਜਾਂਦਾ ਤੇ ਇਹਨਾਂ ਨੂੰ ਬਸ ਕੋਈ ਥੋੜੇ ਘਣੇ ਪੈਸੇ ਵਿਖਾ ਦੇ ਨਾ, ਮਗਰਲਾ ਭੁੱਲ ਜਾਣਾ, ਗਾੜੀ ਸ਼ੁਰੂ ਹੋ ਜਾਣਾ। ਇਹ ਤਾਂ ਵਿਕਾਊ ਲੋਕ ਬਣੇ ਆ। ਮੇਰੀ ਜਨਤਾ ਦਾ ਵੀ ਗੁਨਾਹ, ਜਿਹੜੇ ਲੀਡਰ ਆ ਨਾ ਉਹਨਾਂ ਦਾ ਗੁਨਾਹ ਕੋਈ ਨਹੀਂ। ਜਦੋਂ ਅਸੀਂ ਅਗਲਿਆਂ ਤੋਂ ਹੁਣ ਤੂੰ ਇੱਥੇ ਆ, ਤੇਰੇ ਤੋਂ ਮੈਂ ਪੈਸੇ ਲੈ ਲੂੰ, ਤੇਰਾ ਮੇਰੇ ਨਾਲ ਕੀ ਸੰਪਰਕ ਆ, ਮੈਂ ਡੁੱਬਾਂ ਜੋ ਮਰਜ਼ੀ ਕਰਾਂ, ਤੂੰ ਆਪਦਾ ਜਿਹੜਾ ਕੰਮ ਕਰਾਉਣਾ ਤੂੰ ਪੈਸੇ ਦੇ ਤੇ।
ਜੇ ਇਦਾਂ ਹੀ ਹੜ੍ਹਾਂ ਦਾ ਸ਼ਿਕਾਰ ਹੁੰਦੇ ਰਹੋਗੇ ਤੇ ਫਿਰ ਬੱਚਿਆਂ ਦਾ ਭਵਿੱਖ ਕੀ ਦੇਖਦੇ ਹੋ ਕਿ ਬੱਚਿਆਂ ਦਾ ਭਵਿੱਖ ਕੀ ਹੋਊਗਾ?
ਬੱਚਿਆਂ ਦਾ ਭਵਿੱਖ ਬਣਿਆ ਅਜੇ ਤਾਂ ਆਪਦੇ ਨਹੀਂ ਕੋਈ ਭਵਿੱਖ ਵਾਸਤੇ ਦੀਦਾ ਕੁਛ, ਗਾਂਹ ਪੈਸੇ ਨੇ ਵੀਰ ਕੰਮ ਚੱਲਣਾ। ਅਜੇ ਤਾਂ ਪਿਛਲਾ 23 ਵਾਲਾ ਨਹੀਂ ਭੁੱਲਿਆ ਤੇ ਮਹੀਨਾ ਹੋ ਗਿਆ ਵਗਣ ਡਿਆ, ਕਦੇ ਇੰਨਾ ਨਹੀਂ। ਚਲੋ ਜੇ ਕਿਤੇ ਆਇਆ ਪਾਣੀ ਤੇ ਰੱਬੀ ਚਲੋ ਕੋਈ ਦਿਹਾੜੀ ਵਗਿਆ ਦੋ ਵਗਿਆ, ਮਹੀਨਿਆਂ ਬੱਧੀ ਥੋੜਾ ਕਿਤੇ ਪਾਣੀ ਵਗਦੇ।
ਕਿੰਨੇ ਦਿਨ ਹੋ ਗਏ ਤੁਹਾਡੇ ਵਗਦੇ ਇੱਥੇ?
ਵੀ ਜਨਤਾ ਸਾਡੇ ਮਹੀਨਾ ਹੋ ਗਿਆ ਪੂਰਾ ਪਾਣੀ ਵਗਦੇ ਨੂੰ, ਕਿਤੇ ਚੜ ਗਿਆ ਕਿਤੇ ਲੱਥ ਗਿਆ, ਕਿਤੇ ਚੜ ਗਿਆ ਕਿਤੇ ਲੱਥ, ਤੇ ਕਿਤੇ ਡੁੱਬ ਚਲੋ ਕਿਉਂ ਨਹੀਂ ਇਹਨਾਂ ਦੀ ਗੱਡੀ ਕੁੜੀ ਆ ਵੀ ਐ ਨੂੰ ਪਈ ਵੀ ਕਿਤੇ ਬੰਦਾ ਭੁਲੇਖੇ ਨਾਲ ਹੀ ਛੱਡ ਕੇ ਪਾ ਲੈਂਦਾ।
ਇਹ ਪੰਜਾਬ ਦੇ ਉਹ ਸਿਦਕਵਾਨ ਲੋਕ ਆ ਜਿਨ੍ਹਾਂ ਨੂੰ ਬਹੁਤ ਸਾਰੀਆਂ ਉਮੀਦਾਂ ਸੀ, ਪਰ ਇੱਕ ਸਾਲ ਛੱਡਣ ਤੋਂ ਬਾਅਦ 2023 ਤੋਂ ਬਾਅਦ 2024 ਛੱਡ ਕੇ ਅੱਜ 25 ਹੈ ਤੇ 25 ਦੇ ਵਿੱਚ ਫਿਰ ਇੰਨਾ ਲੋਕਾਂ ਨੂੰ ਕੁਦਰਤੀ ਆਫਤ ਦਾ ਸ਼ਿਕਾਰ ਹੋਣਾ ਪਿਆ। ਹੜ੍ਹ ਦੀ ਮਾਰ ਦੇ ਹੇਠ ਬਹੁਤ ਸਾਰੇ ਲੋਕ ਆਏ ਨੇ ਔਰ ਇਹਨਾਂ ਦੀ ਜਿੱਥੇ ਚਿੰਤਾ ਹੈ ਤਾਂ ਉੱਥੇ ਵੱਡੇ ਵੱਡੇ ਲੀਡਰਾਂ ਦੇ ਨਾਲ ਜਿਹੜੇ ਬਹੁਤ ਸਾਰੇ ਦਾਅਵੇ ਕਰਦੇ ਸੀ ਉਹਨਾਂ ਦੇ ਨਾਲ ਰੋਸਾ ਵੀ ਹੈ। ਪਰ ਇਸੇ ਨੂੰ ਲੈ ਕੇ ਬਹੁਤ ਸਾਰੇ ਸੰਜੀਦਗੀ ਭਰੇ ਸਵਾਲ ਆ ਕਿ ਜਿਹੜੇ ਲੋਕਾਂ ਨੂੰ ਲੋਕ ਨੁਮਾਇੰਦੇ ਚੁਣਿਆ ਸੀ, ਜਿਹੜੇ ਲੋਕਾਂ ਨੂੰ ਸਭ ਕੁਝ ਜਾਣ ਕੇ ਕੀਮਤੀ ਵੋਟ ਦਿੱਤੀ ਸੀ, ਪਰ ਅੱਜ ਉਹ ਲੀਡਰ ਵੀ, ਅੱਜ ਉਹ ਪ੍ਰਸ਼ਾਸਨਿਕ ਅਧਿਕਾਰੀ ਵੀ ਇਹਨਾਂ ਦੀ ਕਿਸੇ ਤਰੀਕੇ ਦੀ ਕੋਈ ਵੀ ਸਪੋਰਟ ਕਰਨ ਵਾਸਤੇ ਤਿਆਰ ਹੋਏ ਨਜ਼ਰ ਨਹੀਂ ਆਉਂਦੇ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਬੰਡਾਲਾ ਵਾਸੀਆਂ ਦੀ ਅਪੀਲ ਕਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਸੁਣੀ ਜਾਂਦੀ ਆ ਤੇ ਨਾਲ ਹੀ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਹੈ ਕਿ ਇਹਨਾਂ ਲੋਕਾਂ ਦੀ ਹਮਾਇਤ ਦੇ ਵਿੱਚ ਜ਼ਰੂਰ ਨਿੱਤਰਨਾ ਚਾਹੀਦਾ ਹੈ। ਜਿਵੇਂ ਪੰਜਾਬ ਦੇ ਲੋਕਾਂ ਨੇ ਪਹਿਲਾਂ ਬਹੁਤ ਸਾਰੇ ਸੰਤਾਪ ਹੰਢਾਏ ਨੇ ਤੇ ਇੱਕ ਸੰਤਾਪ ਹੜ੍ਹਾਂ ਦੀ ਮਾਰ ਵਾਲਾ ਵੀ ਹੈ। ਇਸ ਹੜ੍ਹਾਂ ਦੀ ਮਾਰ ਦੇ ਵਿੱਚ ਇਹਨਾਂ ਲੋਕਾਂ ਦਾ ਸਮਰਥਨ ਕਰਨ ਦੀ ਜ਼ਰੂਰਤ ਹੈ ਤੇ ਖਾਸ ਤੌਰ ਤੇ ਦਵਾਈਆਂ ਦੇ ਨਾਲ ਨਾਲ ਪਸ਼ੂ ਦੇ ਚਾਰੇ ਦੀ ਮੁੱਖ ਤੌਰ ਤੇ ਜ਼ਰੂਰਤ ਹੈ ਔਰ ਉਮੀਦ ਹੈ ਕਿ ਤੁਸੀਂ ਇਹਨਾਂ ਲੋਕਾਂ ਦੀ ਜ਼ਰੂਰ ਹਮਾਇਤ ਕਰੋਗੇ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।